ਇੱਕ ਪੱਚੀ ਸਾਲ ਦਾ ਨੌਜਵਾਨ ਜਿਹੜਾ ਕਿ ਇੱਕ ਵੱਡੇ ਹੋਟਲ ਦੇ ਵਿੱਚ ਮਾਮੂਲੀ ਵੇਟਰ ਦੀ ਨੌਕਰੀ ਕਰ ਰਿਹਾ, ਤੇ ਉਸ ਹੋਟਲ ਦੇ ਵਿੱਚ ਇੱਕ ਦਿਨ ਬਾਹਰੋਂ ਆਇਆ ਕੋਈ ਵੱਡਾ ਉਦਯੋਗਪਤੀ ਆਪਣਾ ਫੋਨ ਭੁੱਲ ਜਾਂਦਾ, ਤੇ ਇਹ ਵੇਟਰ ਉਸ ਫੋਨ ਨੂੰ ਕਿਵੇਂ ਉਹਦੇ ਮਾਲਕ ਤੱਕ ਪਹੁੰਚਾਉਂਦਾ ਤੇ ਉਹਦੇ ਬਦਲੇ ਉਹ ਮਾਲਕ ਇਹਦੇ ਨਾਲ ਕੀ ਕਰਦਾ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਪੱਚੀ ਸਾਲ ਦਾ ਰਵੀ ਵੇਟਰਾਂ ਵਾਲੀ ਵਰਦੀ ਪਾ ਕੇ ਘਰੋਂ ਨਿਕਲਦਾ ਤੇ ਉਹ ਆਪਣੇ ਹੋਟਲ ਦੇ ਵਿੱਚ ਜਾਂਦਾ। ਦਿੱਲੀ ਦਾ ਉਹ ਮਸ਼ਹੂਰ ਪੰਜ ਤਾਰਾ ਹੋਟਲ ਜਿੱਥੇ ਕਿ ਵੱਡੇ ਵੱਡੇ ਉਦਯੋਗਪਤੀ, ਫਿਲਮੀ ਕਲਾਕਾਰ ਜਾਂ ਬਾਹਰੋਂ ਆਏ ਸੈਲਾਨੀ ਰਹਿੰਦੇ ਸੀ ਜਾਂ ਵੱਡੇ ਵੱਡੇ ਨੇਤਾ ਰਹਿੰਦੇ ਸੀ, ਤੇ ਉਸ ਹੋਟਲ ਦਾ ਕਿਰਾਇਆ ਕਿਸੇ ਆਮ ਆਦਮੀ ਦੀ ਸਾਲ ਦੀ ਕਮਾਈ ਨਾਲੋਂ ਕਿਤੇ ਵੱਧ ਸੀ। ਵੱਡੇ ਵੱਡੇ ਅਮੀਰ ਲੋਕ ਉੱਥੇ ਰਹਿੰਦੇ ਆ, ਤੇ ਰਵੀ ਆ ਜਿਹੜਾ ਇੱਕ ਬਹੁਤ ਗਰੀਬ ਪਰਿਵਾਰ ਨਾਲ ਸੰਬੰਧਿਤ ਆ, ਪਰ ਉਹ ਆਪਣੀ ਇਮਾਨਦਾਰੀ ਦੇ ਸਦਕਾ ਇਸ ਹੋਟਲ ਹੋਟਲ ਦੇ ਵਿੱਚ ਨੌਕਰੀ ਕਰ ਰਿਹਾ। ਰਵੀ ਆ ਜਿਹੜਾ ਬਹੁਤ ਪੜ੍ਹਿਆ ਲਿਖਿਆ ਮੁੰਡਾ, ਬਹੁਤ ਹੀ ਨੇਕ ਸੁਭਾਅ ਦਾ ਮੁੰਡਾ, ਪਰ ਉਹਦੀ ਮਜਬੂਰੀ ਆ ਵੀ ਉਹਨੂੰ ਵੇਟਰ ਦੀ ਨੌਕਰੀ ਕਰਨੀ ਪੈ ਰਹੀ ਆ। ਇਸ ਹੋਟਲ ਦੇ ਵਿੱਚ ਉਹਨੂੰ ਪੱਚੀ ਹਜ਼ਾਰ ਤਨਖਾਹ ਮਿਲਦੀ ਆ ਤੇ ਪੱਚੀ ਹਜ਼ਾਰ ਹੀ ਉਹਨੂੰ ਬਹੁਤ ਲੱਗਦਾ, ਪਰ ਉਹਦੀ ਬੁੱਢੀ ਤੇ ਬਜ਼ੁਰਗ ਮਾਂ ਜਿਹੜੀ ਕਿ ਬਿਮਾਰ ਰਹਿੰਦੀ ਆ, ਉਹਦੇ ਹਾਰਟ ਦੀ ਪ੍ਰੋਬਲਮ ਆ, ਤੇ ਡਾਕਟਰ ਨੇ ਉਹਨੂੰ ਦੱਸਿਆ ਕਿ ਛੇ ਸੱਤ ਲੱਖ ਦਾ ਖਰਚਾ ਆਊਗਾ ਜੇ ਇਲਾਜ ਕਰਵਾਉਣਾ ਤਾਂ। ਤੇ ਉਹਦੀ ਭੈਣ ਜਿਹੜੀ ਕਿ ਉਹ ਤੋਂ ਚਾਰ ਸਾਲ ਛੋਟੀ ਆ, ਉਹ ਸੋਫਟ ਇੰਜੀਨੀਅਰ ਬਣਨਾ ਚਾਹੁੰਦੀ ਆ। ਭਾਵੇਂ ਕਿ ਉਹਦੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਇੰਨਾ, ਪਰ ਉਹ ਇਹ ਚਾਹੁੰਦਾ ਵੀ ਉਹ ਆਪਣੀ ਮਾਂ ਦਾ ਵਧੀਆ ਇਲਾਜ ਕਰਵਾ ਲਵੇ ਤੇ ਆਪਣੀ ਭੈਣ ਨੂੰ ਇੰਜੀਨੀਅਰ ਬਣਾ ਦੇਵੇ। ਇਸ ਸੁਪਨੇ ਨੂੰ ਪੂਰੇ ਕਰਨ ਦੀ ਹੋੜ ਦੇ ਵਿੱਚ ਉਹ ਦਿਨ ਰਾਤ ਹੋਟਲ ਦੇ ਵਿੱਚ ਕੰਮ ਕਰਦਾ, ਤੇ ਜਿਹੜੇ ਵੀ ਮਹਿਮਾਨ ਨੂੰ ਰਵੀ ਅਟੈਂਡ ਕਰਦਾ, ਉਹ ਮਹਿਮਾਨ ਰਵੀ ਤੋਂ ਬਹੁਤ ਖੁਸ਼ ਹੁੰਦਾ ਸੀ। ਰਵੂ ਰਵੀ ਦੇ ਕੰਮ ਦੇ ਵਿੱਚ ਚੁਸਤੀ ਫੁਰਤੀ, ਉਹਦਾ ਮਹਿਮਾਨਾਂ ਦੇ ਨਾਲ ਢੰਗ ਨਾਲ ਪੇਸ਼ ਆਉਣਾ। ਹਾਲਾਂਕਿ ਉਸ ਹੋਟਲ ਦੇ ਵਿੱਚ ਬਹੁਤ ਅਮੀਰ ਤੇ ਘਮੰਡੀ ਸੁਭਾਅ ਦੇ ਜਿਹੜੇ ਲੋਕ ਆ ਉਹ ਆਉਂਦੇ ਸੀ। ਬਿਨਾਂ ਗਲਤੀ ਤੋਂ ਵੀ ਉਹ ਵੇਟਰਾਂ ਨੂੰ ਝਿੜਕ ਦਿੰਦੇ ਸੀ, ਉਹਨਾਂ ਦੀ ਬੇਇੱਜ਼ਤੀ ਕਰ ਦਿੰਦੇ ਸੀ। ਰਵੀ ਨਾਲ ਵੀ ਇਸ ਤਰ੍ਹਾਂ ਬਹੁਤ ਵਾਰ ਹੋਇਆ ਸੀ, ਪਰ ਰਵੀ ਨੇ ਕਦੇ ਵੀ ਗੁੱਸਾ ਨਹੀਂ ਦਿਖਾਇਆ ਸੀ। ਬਸ ਉਹ ਚੁੱਪ ਕਰਕੇ ਹਰ ਇੱਕ ਦਾ ਜਿਹੜਾ ਗੁੱਸਾ ਸੀ ਉਹ ਸਹਿ ਲੈਂਦਾ ਸੀ। ਇਸੇ ਤਰ੍ਹਾਂ ਦਿਨ ਗੁਜ਼ਰਦੇ ਨੇ ਤੇ ਇੱਕ ਦਿਨ ਉਸ ਹੋਟਲ ਦੇ ਵਿੱਚ ਅਮਰੀਕਾ ਦਾ ਇੱਕ ਪ੍ਰਸਿੱਧ ਉਦਯੋਗਪਤੀ ਮਿਸਟਰ ਐਂਡਰਸਨ ਆ ਆਉਣਾ ਹੁੰਦਾ, ਤੇ ਹੋਟਲ ਦੇ ਵਿੱਚ ਸਵੇਰ ਤੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਮੈਨੇਜਰ ਸਾਰੇ ਵੇਟਰਸ ਨੂੰ ਬੁਲਾਉਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਰਵੀ, ਤੂੰ ਉਹਨਾਂ ਨੂੰ ਅਟੈਂਡ ਕਰਨਾ ਤੇ ਉਹਨਾਂ ਦੀ ਖਾਤਰਦਾਰੀ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਹਾਲਾਂਕਿ ਉਹਨਾਂ ਨੇ ਆਪਾਂ ਨੂੰ ਪੇ ਕਰਨਾ, ਪੈਸੇ ਦੇਣੇ ਆ, ਪਰ ਫਿਰ ਵੀ ਸਾਡੇ ਹੋਟਲ ਦੀ ਕੋਈ ਮਾੜੀ ਜਿਹੀ ਵੀ ਕਮੀ ਹੈ ਜਿਹੜੀ ਉਹ ਉਜਾਗਰ ਨਹੀਂ ਹੋਣੀ ਚਾਹੀਦੀ, ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ ਚਾਹੀਦਾ। ਉਹ ਕਹਿੰਦਾ, ਜੀ ਸਾਹਿਬ, ਠੀਕ ਆ। ਚਲੋ, ਦੁਪਹਿਰ ਤੱਕ ਮਿਸਟਰ ਐਂਡਰਸਨ ਆ ਜਿਹੜਾ ਉਹ ਆਪਣੀ ਜਿਹੜੀ ਅਸਿਸਟੈਂਟ ਦੇ ਨਾਲ ਆਉਂਦਾ। ਸਾਰੇ ਹੋਟਲ ਦੇ ਕਰਮਚਾਰੀ ਤੇ ਵੇਟਰ ਆ ਜਿਹੜੇ ਉਹਦਾ ਸਵਾਗਤ ਕਰਦੇ ਆ, ਤੇ ਉਹ ਆ ਕੇ ਇੱਕ ਵਧੀਆ ਟੇਬਲ 'ਤੇ ਉਹਨੂੰ ਬਿਠਾਇਆ ਜਾਂਦਾ।
ਅਤੇ ਉੱਥੇ ਰਵੀ ਹੈ ਜਿਹੜਾ ਉਹਨਾਂ ਲਈ ਹੈ ਨਾ ਹਾਜ਼ਰ ਹੁੰਦਾ, ਜੋ ਕੁਛ ਵੀ ਉਹਨਾਂ ਨੂੰ ਚਾਹੀਦਾ ਹੁੰਦਾ। ਚਲੋ ਮਿਸਟਰ ਐਂਡਰਸਨ ਆ ਜਿਹੜਾ ਉਹ ਆਪਣਾ ਲੈਪਟੋਪ ਖੋਲ੍ਹ ਕੇ ਬਹਿੰਦਾ ਅਤੇ ਨਾਲ ਉਹ ਆਪਣਾ ਮੋਬਾਈਲ ਉੱਥੇ ਰੱਖ ਲੈਂਦਾ ਟੇਬਲ 'ਤੇ, ਅਤੇ ਉਹ ਕਿਸੇ ਜ਼ਰੂਰੀ ਮੀਟਿੰਗ ਦਾ ਨੂੰ ਅਟੈਂਡ ਕਰ ਰਿਹਾ ਸੀ। ਚਲੋ ਰਵੀ ਉਹਨਾਂ ਦੇ ਕੋਲ ਖੜ੍ਹਾ ਰਹਿੰਦਾ, ਉਹ ਜਿਹੜੀ ਵੀ ਚੀਜ਼ ਦਾ ਇਸ਼ਾਰਾ ਕਰਦਾ, ਰਵੀ ਤੁਰੰਤ ਉੱਥੇ ਹਾਜ਼ਰ ਕਰਦਾ। ਅਤੇ ਰਵੀ ਦਾ ਜਿਹੜਾ ਬਿਹੇਵ ਸੀ ਮਿਸਟਰ ਐਂਡਰਸਨ ਵੇਖਦਾ, ਉਹਨੂੰ ਠੀਕ ਲੱਗਦਾ, ਪਰ ਉਹ ਹੁਣ ਆਪਣੇ ਕੰਮ ਦੇ ਵਿੱਚ ਵਿਅਸਤ ਸੀ। ਚਲੋ ਕੀ ਕਰਦੇ ਆ, ਉਹ ਮੀਟਿੰਗ ਜਦੋਂ ਅਟੈਂਡ ਕਰ ਹਟਦਾ ਤਾਂ ਲੈਪਟੋਪ ਨੂੰ ਸ਼ਟ ਡਾਊਨ ਕਰਕੇ ਉਹ ਆਪਣੇ ਬੈਗ 'ਚ ਪਾ ਲੈਂਦਾ ਅਤੇ ਉਸ ਤੋਂ ਬਾਅਦ ਖਾਣਾ ਖਾਂਦਾ। ਖਾਣਾ ਖਵਾਉਣ ਵੇਲੇ ਰਵੀ ਨੇ ਉਹਨਾਂ ਦੀ ਖਾਤਰਦਾਰੀ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਅਤੇ ਫਿਰ ਉਹ ਦੋਨੋਂ ਜਣੇ, ਮਿਸਟਰ ਐਂਡਰਸਨ ਅਤੇ ਉਹਦੀ ਜਿਹੜੀ ਸਹਾਇਕਾ ਹੁੰਦੀ ਆ, ਉੱਠ ਕੇ ਚਲੇ ਜਾਂਦੇ ਆ। ਅਤੇ ਜਦੋਂ ਰਵੀ ਆ ਕੇ ਉਹਨਾਂ ਵਾਲੇ ਬਰਤਨ ਚੱਕਣ ਆਉਂਦਾ, ਭਾਂਡੇ ਚੱਕਣ ਆਉਂਦਾ, ਤਾਂ ਉਹਦੀ ਨਿਗਾਹ ਉੱਥੇ ਇੱਕ ਬਹੁਤ ਚਮਕਦੇ ਹੋਏ ਮੋਬਾਈਲ 'ਤੇ ਪੈਂਦੀ ਆ ਅਤੇ ਉਹ ਸੋਚਦਾ ਵੀ ਸ਼ਾਇਦ ਇਹ ਇਹ ਮਿਸਟਰ ਐਂਡਰਸਨ ਦਾ। ਉਹ ਚਲੋ ਮੋਬਾਈਲ ਚੱਕਦਾ, ਮੋਬਾਈਲ ਚੱਕ ਕੇ ਉਹ ਨਾ ਕਾਊਂਟਰ 'ਤੇ ਜਮ੍ਹਾਂ ਕਰਾਉਣ ਚਲਿਆ ਜਾਂਦਾ ਅਤੇ ਕਾਊਂਟਰ 'ਤੇ ਜਾ ਕੇ ਉਹ ਮੈਨੇਜਰ ਨੂੰ ਕਹਿੰਦਾ ਵੀ ਆਹ ਮੋਬਾਈਲ ਆ ਜਿਹੜਾ ਇਹ ਸ਼ਾਇਦ ਉਹ ਭੁੱਲ ਗਿਆ ਬਾਹਰਲਾ ਜਿਹੜਾ ਆਇਆ ਸੀ, ਵੀ ਆਊਗਾ ਉਹ ਦੁਬਾਰਾ ਲੈਣ, ਵੀ ਰੱਖ ਲਾ। ਤਾਂ ਜਿਹੜਾ ਮੈਨੇਜਰ ਆ ਉਹ ਫੋਨ ਨੂੰ ਚੰਗੀ ਤਰ੍ਹਾਂ ਵੇਖਦਾ ਅਤੇ ਉਹ ਰਵੀ ਨੂੰ ਕਹਿੰਦਾ, ਰਵੀ, ਤੇਰੀ ਬਿਮਾਰ ਮਾਂ ਦਾ ਇਲਾਜ ਕਰਾਉਣ ਨੂੰ ਅਤੇ ਤੇਰੀ ਭੈਣ ਦੀ ਪੜ੍ਹਾਈ ਲਈ ਤੈਨੂੰ ਪੈਸੇ ਚਾਹੀਦੇ ਆ ਨਾ? ਉਹ ਕਹਿੰਦਾ ਵੀ ਹਾਂਜੀ ਸਾਹਿਬ, ਵੀ ਪਰ ਤੁਸੀਂ ਇਹ ਕਿਉਂ ਪੁੱਛਿਆ? ਕਹਿੰਦਾ ਮੇਰੀ ਗੱਲ ਸੁਣ, ਇਹ ਮੋਬਾਈਲ ਆ ਨਾ ਘੱਟੋ ਘੱਟ ਛੇ ਸੱਤ ਲੱਖ ਦਾ ਹੋਊਗਾ। ਤੂੰ ਐਂ ਕਰ, ਇਹ ਮੋਬਾਈਲ ਲੈ ਜਾ ਅਤੇ ਇਹਨੂੰ ਬਾਹਰ ਕਿਤੇ ਵੇਚ ਆ, ਅੱਧੇ ਪੈਸੇ ਤੇਰੇ ਅਤੇ ਅੱਧੇ ਮੇਰੇ, ਆਪਣੀ ਤਾਂ ਮੌਜ ਲੱਗ ਜੂ। ਰਵੀ ਕਹਿੰਦਾ ਵੀ ਨਹੀਂ ਨਹੀਂ ਸਰ, ਇਹ ਨਹੀਂ ਹੋ ਸਕਦਾ, ਮੈਂ ਅਗਲੇ ਦਾ ਫੋਨ ਕਿਉਂ ਵੇਚਾਂ ਅਤੇ ਮੈਂ ਨਹੀਂ ਇਹ ਕਰ ਸਕਦਾ, ਮੇਰੀ ਮਾਂ ਅਤੇ ਮੇਰੇ ਪਿਓ ਨੇ ਤਾਂ ਹਮੇਸ਼ਾ ਮੈਨੂੰ ਇਮਾਨਦਾਰੀ ਸਿਖਾਈ ਆ। ਮੈਨੇਜਰ ਕਹਿੰਦਾ, ਅੱਛਾ, ਮੈਂ ਦੱਸਾਂ ਤੈਨੂੰ ਇਮਾਨਦਾਰੀ ਕੀ ਹੁੰਦੀ ਆ, ਤੂੰ ਮੈਨੂੰ ਜਵਾਬ ਦੇਂਗਾ? ਚੁੱਪ ਕਰਕੇ ਕਹਿੰਦਾ ਇਹ ਮੋਬਾਈਲ ਵੇਚ ਕੇ ਆ, ਨਹੀਂ ਕਹਿੰਦਾ ਮੈਂ ਤੇਰੇ 'ਤੇ ਇਲਜ਼ਾਮ ਲਾਊਂ ਵੀ ਤੂੰ ਚੋਰੀ ਕੀਤਾ, ਉਹਨਾਂ ਦੀ ਜੇਬ 'ਚੋਂ ਕੱਢਿਆ। ਕਹਿੰਦਾ ਮੁੜ ਕੇ ਤੈਨੂੰ ਕਹਿੰਦਾ ਨੌਕਰੀ ਤਾਂ ਕੀ, ਤੈਨੂੰ ਇੱਥੋਂ ਧੱਕੇ ਮਾਰ ਮਾਰ ਕੇ ਕੱਢਣਗੇ। ਤਾਂ ਚੱਲ ਭਈ ਰਵੀ ਹੈ ਜਿਹੜਾ ਉਹ ਬਹੁਤਾ ਐਕਟਿਵ ਜਾਂ ਜਾਂ ਉਹਨੂੰ ਚਲਾਕ ਨਹੀਂ ਕਹਿ ਸਕਦੇ, ਉਹ ਡਰ ਜਾਂਦਾ। ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਵੇਚ ਕੇ ਆਉਂਦਾ। ਉਹ ਕਹਿੰਦਾ ਵੀ ਫੋਨ ਤਾਂ ਤੈਨੂੰ ਵੇਚਣਾ ਪਊਗਾ। ਅਤੇ ਚਲੋ ਉਹਨੂੰ ਇਹ ਹੁੰਦਾ ਵੀ ਇਹ ਆਪੇ ਫੋਨ ਵੇਚ ਆਵੇ, ਆਪੇ ਇਹ ਫਸੂ ਅਤੇ ਪੈਸੇ ਮੈਨੂੰ ਵੀ ਅੱਧੇ ਮਿਲ ਜਾਣਗੇ। ਚਲ ਭਈ ਉਹ ਜਦੋਂ ਖਹਿੜੇ ਪੈ ਜਾਂਦਾ ਤਾਂ ਰਵੀ ਹੈ ਜਿਹੜਾ ਉਹ ਫੋਨ ਲੈ ਕੇ ਉੱਥੋਂ ਚੱਲ ਪੈਂਦਾ, ਪਰ ਉਹ ਵੇਚਣ ਨਹੀਂ ਜਾਂਦਾ ਹੁੰਦਾ। ਉਹਨੂੰ ਪਤਾ ਹੁੰਦਾ ਵੀ ਜੇ ਮੈਂ ਫੋਨ ਵੇਚ ਕੇ ਉਹਨੂੰ ਪੈਸੇ ਨਾ ਦਿੱਤੇ ਤਾਂ ਮੈਨੂੰ ਉਹ ਕਿਵੇਂ ਨਾ ਕਿਵੇਂ ਕਰਕੇ ਨੌਕਰੀ ਤੋਂ ਕੱਢ ਦੂ, ਪਰ ਮੈਂ ਇਹ ਫੋਨ ਵੇਚਣਾ ਨਹੀਂ ਹੈਗਾ। ਫਿਰ ਉਹ ਸੋਚਦਾ ਵੀ ਉਹ ਗੱਲ ਕਰ ਰਹੇ ਸੀ ਇੰਗਲਿਸ਼ ਦੇ ਵਿੱਚ ਵੀ ਉਹਨਾਂ ਨੇ ਮਤਲਬ ਮੀਟਿੰਗ ਅਟੈਂਡ ਕਰਨ ਤੋਂ ਬਾਅਦ ਏਅਰਪੋਰਟ 'ਤੇ ਜਾਣ ਦੀ ਗੱਲ ਕਰ ਰਹੇ ਸੀ ਉਹ, ਅਤੇ ਉਹ ਸੋਚਦਾ ਵੀ ਏਅਰਪੋਰਟ ਵੱਲ ਗਏ ਹੋਣਗੇ। ਉਹ ਕੀ ਕਰਦਾ, ਉਹ ਨਾ ਉੱਥੋਂ ਇੱਕ ਟੈਕਸੀ ਕਰਾਉਂਦਾ ਅਤੇ ਟੈਕਸੀ ਕਰਾ ਕੇ ਏਅਰਪੋਰਟ ਵੱਲ ਨੂੰ ਨਿਕਲ ਜਾਂਦਾ ਅਤੇ ਏਅਰਪੋਰਟ ਥੋੜ੍ਹੀ ਦੂਰ ਹੀ ਹੁੰਦਾ ਉਸ ਹੋਟਲ ਤੋਂ। ਏਅਰਪੋਰਟ 'ਤੇ ਜਾਂਦਾ ਉਹ ਅਤੇ ਉਹਦੇ ਫੋਨ ਉਹਦੀ ਜੇਬ 'ਚ ਹੁੰਦਾ ਅਤੇ ਉਹ ਵੇਖਦਾ ਹੈ ਨਾ, ਆਸੇ ਪਾਸੇ ਵੇਖਦਾ ਵੀ ਕੀ ਆ, ਮੈਨੂੰ ਮਿਸਟਰ ਐਂਡਰਸਨ ਦਿਸ ਜੇ। ਤਾਂ ਉੱਧਰੋਂ ਮਿਸਟਰ ਐਂਡਰਸਨ ਨੂੰ ਜਦੋਂ ਰਸਤੇ ਦੇ ਵਿੱਚ ਜਾ ਕੇ ਪਤਾ ਲੱਗਦਾ ਵੀ ਮੇਰਾ ਫੋਨ ਉੱਥੇ ਰਹਿ ਗਿਆ, ਤਾਂ ਉਹ ਕੀ ਕਰਦਾ, ਉਹ ਵਾਪਸ ਉਸ ਹੋਟਲ ਵੱਲ ਜਾਂਦਾ। ਹੋਟਲ ਦੇ ਵਿੱਚ ਜਾ ਕੇ ਜਦੋਂ ਉਹ ਆਪਣੇ ਮੋਬਾਈਲ ਦੀ ਗੱਲ ਕਰਦਾ ਤਾਂ ਮੈਨੇਜਰ ਆ ਜਿਹੜਾ ਉਹ ਘਬਰਾ ਜਾਂਦਾ ਅਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ। ਤਾਂ ਚਲੋ ਦੇਖਿਆ ਜਾਂਦਾ ਵੀ ਹੈ ਨਾ ਕਿਹੜਾ ਵੇਟਰ ਸੀ ਜਿਹੜਾ ਸਾਡਾ ਖਾਣਾ ਸਾਨੂੰ ਲੈ ਕੇ ਆਇਆ ਸੀ, ਤਾਂ ਸਾਰੇ ਮਤਲਬ ਕਹਿੰਦੇ ਆ ਵੀ ਰਵੀ ਸੀ, ਰਵੀ ਸੀ। ਤਾਂ ਮੈਨੇਜਰ ਆ ਜਿਹੜਾ ਉਹ ਕਹਿ ਦਿੰਦਾ ਵੀ ਉਹ ਰਵੀ ਵੀ ਉਹਨੇ ਚੋਰੀ ਕਰ ਲਿਆ ਹੋਣਾ। ਤਾਂ ਚਲੋ ਭਈ ਉਸ ਤੋਂ ਬਾਅਦ ਮਿਸਟਰ ਐਂਡਰਸਨ ਆ ਜਿਹੜਾ ਉਹ ਉਹਦੇ ਫੋਨ ਦੀ ਨਾ ਲੋਕੇਸ਼ਨ ਲੱਗੀ ਹੁੰਦੀ ਆ, ਔਨ ਹੁੰਦੀ ਆ, ਅਤੇ ਉਹ ਆਪਦੇ ਫੋਨ 'ਤੇ ਉੱਥੋਂ ਮੈਨੇਜਰ ਦੇ ਫੋਨ ਤੋਂ ਆਪਦੇ ਫੋਨ 'ਤੇ ਫੋਨ ਲਾਉਂਦਾ ਅਤੇ ਫੋਨ ਆ ਜਿਹੜਾ ਉਹ ਲੱਗ ਜਾਂਦਾ। ਅਤੇ ਰਵੀ ਜਦੋਂ ਵੇਖਦਾ ਵੀ ਬੈਲ ਆ ਰਹੀ ਆ, ਪਰ ਉਹਨੂੰ ਫੋਨ ਅਟੈਂਡ ਨਹੀਂ ਕਰਨਾ ਆਉਂਦਾ ਹੁੰਦਾ, ਫੋਨ ਮਹਿੰਗਾ ਹੁੰਦਾ। ਚਲੋ ਕੋਸ਼ਿਸ਼ ਕਰਕੇ ਵੇਖਦਾ ਵੀ ਕਿਵੇਂ ਅਟੈਂਡ ਹੋਊ। ਬੈਲ ਉਹਨੂੰ ਸੁਣ ਰਹੀ ਹੁੰਦੀ ਹੈ ਪਰ ਉਹ ਫੋਨ ਨਹੀਂ ਅਟੈਂਡ ਕਰ ਸਕਦਾ ਅਤੇ ਉਹ ਸੋਚਦਾ ਵੀ ਮੈਂ ਤਾਂ ਬੜਾ ਫਸਿਆ, ਵੀ ਮੈਂ ਤਾਂ ਇੱਥੇ ਲੱਭ ਰਿਹਾ। ਉਹ ਕੀ ਕਰਦਾ, ਉਹ ਉੱਥੇ ਹੀ ਬਹਿ ਜਾਂਦਾ। ਅਤੇ ਉਸ ਤੋਂ ਬਾਅਦ ਮਿਸਟਰ ਐਂਡਰਸਨ ਆ ਜਿਹੜਾ ਨੇੜਲੇ ਪੁਲਿਸ ਸਟੇਸ਼ਨ 'ਤੇ ਜਾਂਦਾ ਅਤੇ ਜਾ ਕੇ ਉਹ ਦੱਸਦਾ ਹੈ ਨਾ ਵੀ ਮੇਰੇ ਫੋਨ ਦਾ ਜੀ ਪੀ ਐਸ ਔਨ ਆ ਅਤੇ ਲੋਕੇਸ਼ਨ ਲੱਗੀ ਹੋਈ ਆ, ਵੀ ਆਹ ਫੋਨ ਆ ਮੇਰਾ ਅਤੇ ਵੀ ਤੁਸੀਂ ਆਹ ਨੰਬਰ ਆ, ਵੀ ਤੁਸੀਂ ਇਹਦੀ ਲੋਕੇਸ਼ਨ ਟਰੇਸ ਕਰੋ। ਤਾਂ ਚਲੋ ਜਦੋਂ ਥਾਣੇ ਵਾਲੇ ਉਸ ਫੋਨ ਦੀ ਲੋਕੇਸ਼ਨ ਟਰੇਸ ਕਰਦੇ ਆ ਤਾਂ ਉਹ ਕਹਿੰਦੇ ਵੀ ਇਹਦੀ ਲੋਕੇਸ਼ਨ ਆ ਜਿਹੜੀ ਏਅਰਪੋਰਟ ਦੀ ਆ ਰਹੀ ਆ। ਮਿਸਟਰ ਐਂਡਰਸਨ ਸੋਚਦਾ ਵੀ ਜੇ ਉਹਨੇ ਮੇਰਾ ਮੋਬਾਈਲ ਚੋਰੀ ਕੀਤਾ ਫਿਰ ਉਹ ਏਅਰਪੋਰਟ 'ਤੇ ਕਿਉਂ ਬੈਠ ਵੀ ਮੇਰਾ ਫੋਨ ਆ ਰਿਹਾ। ਅਤੇ ਚਲੋ ਪੁਲਿਸ ਵਾਲੇ ਆ ਜਿਹੜੇ ਉਹਨੂੰ ਕਹਿੰਦੇ ਆ ਵੀ ਕੋਈ ਗੱਲ ਨਹੀਂ, ਹੁਣ ਐਡਾ ਵੱਡਾ ਬੰਦਾ ਸੀ, ਬਾਹਰੋਂ ਆਇਆ ਸੀ ਹੈ ਨਾ, ਉਹਨੂੰ ਕਹਿੰਦੇ ਵੀ ਤੂੰ ਚੱਲ ਆਪਦੀ ਗੱਡੀ ਲੈ ਕੇ ਚੱਲ ਅਤੇ ਵੀ ਅਸੀਂ ਤੇਰੀ ਹੈਲਪ ਕਰਦੇ ਹਾਂ। ਇੱਕ ਪੁਲਿਸ ਵਾਲਾ ਜਿਹੜਾ ਉਹਦੇ ਨਾਲ ਬਿਠਾ ਦਿੱਤਾ ਜਾਂਦਾ, ਉਹ ਆਪਦੇ ਫੋਨ ਤੋਂ ਥਾਣੇ ਦੇ ਵਿੱਚ ਵਾਰ-ਵਾਰ ਫੋਨ ਕਰਦਾ ਰਹਿੰਦਾ, ਉਸੇ ਲੋਕੇਸ਼ਨ ਦੇ ਅਨੁਸਾਰ ਉਹ ਜਾਈ ਜਾਂਦੇ ਆ। ਏਅਰਪੋਰਟ 'ਤੇ ਜਾ ਕੇ ਉਹ ਵੇਖਦੇ ਆ ਵੀ ਇੱਕ ਬੈਂਚ 'ਤੇ ਰਵੀ ਬੈਠਾ ਹੁੰਦਾ, ਇੱਧਰ ਦੇਖ ਲਿਆ ਕਦੇ ਇੱਧਰ, ਉਹ ਵੀ ਵੇਖ ਰਿਹਾ ਹੁੰਦਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਐਂਡਰਸਨ ਇੱਥੇ ਆਊਗਾ ਜ਼ਰੂਰ। ਮਿਸਟਰ ਐਂਡਰਸਨ ਆ ਜਿਹੜਾ ਉਹ ਰਵੀ ਨੂੰ ਵੇਖਦਾ ਅਤੇ ਰਵੀ ਵੀ ਉਹਨੂੰ ਵੇਖ ਲੈਂਦਾ। ਚਲੋ ਭੱਜ ਕੇ ਉਹ ਉਹਦੇ ਕੋਲ ਆਉਂਦਾ ਅਤੇ ਉਹਨੂੰ ਉਹਦਾ ਫੋਨ ਕੱਢ ਕੇ ਫੜਾਉਂਦਾ ਅਤੇ ਐਂਡਰਸਨ ਆ ਜਿਹੜਾ ਸਮਝ ਜਾਂਦਾ ਵੀ ਇਹ ਮੇਰਾ ਫੋਨ ਫੜਾਉਣ ਦਾ ਮਾਰਾ ਹੀ ਬੈਠਾ ਸੀ। ਉਸ ਤੋਂ ਬਾਅਦ ਉਹ ਰਵੀ ਜਦੋਂ ਇੰਗਲਿਸ਼ ਦੇ ਵਿੱਚ ਉਹਨੂੰ thank you ਕਹਿੰਦਾ ਅਤੇ ਉਹ ਇਹ ਵੀ ਕਹਿੰਦਾ ਵੀ ਸਰ ਮੈਂ ਬਹੁਤ ਸਮੇਂ ਦਾ ਹੈ ਨਾ ਤੁਹਾਡਾ ਇੱਥੇ ਇੰਤਜ਼ਾਰ ਕਰ ਰਿਹਾ, ਵੀ ਮੈਨੂੰ ਉਦੋਂ ਪਤਾ ਲੱਗ ਗਿਆ ਸੀ ਤੁਹਾਡਾ ਫੋਨ, ਵੀ ਮੈਂ ਉਹਦੀ ਲੈ ਕੇ ਤੁਹਾਡੇ ਪਿੱਛੇ ਆ ਗਿਆ ਸੀ ਅਤੇ ਵੀ ਇਹ 'ਤੇ ਘੰਟੀ ਵੀ ਆਈ ਵੀ ਮੈਨੂੰ ਅਟੈਂਡ ਨਹੀਂ ਕਰਨਾ ਆਇਆ। ਤਾਂ ਜਿਹੜਾ ਐਂਡਰਸਨ ਆ ਉਹ ਸੋਚਦਾ ਵੀ ਇੱਕ ਆਮ ਜਿਹਾ ਵੇਟਰ ਇੰਨੀ ਤਕੜੀ ਅੰਗਰੇਜ਼ੀ ਬੋਲ ਲੈਂਦਾ। ਚਲੋ ਉਹਦੇ ਨਾਲ ਗੱਲ ਕਰਦਾ, ਪਹਿਲਾਂ ਤਾਂ ਉਹਦਾ thank you ਕਰਦਾ, ਉਹਨੂੰ ਗਲ ਨਾਲ ਲਾ ਲੈਂਦਾ ਅਤੇ ਉਹਨੂੰ ਕਹਿੰਦਾ ਵੀ ਇਹ ਫੋਨ ਮੇਰੇ ਲਈ ਸਿਰਫ ਫੋਨ ਨਹੀਂ, ਇਸ ਫੋਨ ਦੇ ਵਿੱਚ ਮੇਰੀ ਪਤਨੀ ਅਤੇ ਮੇਰੀ ਧੀ ਦੀਆਂ ਫੋਟੋਆਂ ਜਿਹੜੀਆਂ ਕਿ ਹੁਣ ਇਸ ਦੁਨੀਆ 'ਤੇ ਨਹੀਂ ਹੈਗੀਆਂ ਹੈਗੀਆਂ, ਉਹ ਇਸ ਦੁਨੀਆ ਤੋਂ ਚਲੀਆਂ ਗਈਆਂ ਨੇਗੀਆਂ। ਤੂੰ ਮੈਨੂੰ ਫੋਨ ਨਹੀਂ ਲੁਟਾਇਆ, ਮੈਨੂੰ ਮੇਰੀ ਬਹੁਤ ਵੱਡੀ ਅਮਾਨਤ ਲੁਟਾਤੀ ਅਤੇ ਨਾਲੇ ਮੇਰੇ ਬਿਜ਼ਨਸ ਦੀਆਂ ਬਹੁਤ ਜਿਹੜੀਆਂ ਪ੍ਰਾਈਵੇਟ ਚੀਜ਼ਾਂ, ਜਿਹੜੀਆਂ ਬਹੁਤ ਮਹੱਤਵਪੂਰਨ ਚੀਜ਼ਾਂ ਨੇ, ਉਹ ਇਸ ਫੋਨ 'ਚ ਨੇਗੀਆਂ, ਵੀ ਤੇਰਾ ਮੈਂ ਕਿਵੇਂ ਧੰਨਵਾਦ ਕਰਾਂ। ਉਹ ਆਪਣੇ ਪਰਸ ਦੇ ਵਿੱਚੋਂ ਡਾਲਰ ਕੱਢਦਾ ਅਤੇ ਉਹਨੂੰ ਫੜਾਉਂਦਾ ਅਤੇ ਉਹ ਕਹਿੰਦਾ ਵੀ ਨਹੀਂ ਸਾਹਿਬ, ਮੈਂ ਨਹੀਂ ਲੈਣੇ। ਉਹ ਕਹਿੰਦਾ ਵੀ ਨਹੀਂ, ਇਹ ਤਾਂ ਤੇਰਾ ਇਨਾਮ ਆ। ਫਿਰ ਉਸ ਤੋਂ ਬਾਅਦ ਉਹ ਕਹਿੰਦਾ ਵੀ ਤੇਰੇ ਹੋਟਲ ਦੇ ਮੈਨੇਜਰ ਨੇ ਇਹ ਕਿਉਂ ਕਿਹਾ ਵੀ ਫੋਨ ਤੂੰ ਚੋਰੀ ਕੀਤਾ ਹੋਊ? ਤਾਂ ਫਿਰ ਉਹ ਉਹਨੂੰ ਉੱਥੇ ਦੱਸ ਦਿੰਦਾ ਵੀ ਮੈਂ ਮੇਰੀ ਨੌਕਰੀ ਤਾਂ ਗਈ ਸਮਝੋ ਉਸ ਹੋਟਲ ਦੇ ਵਿੱਚੋਂ। ਫਿਰ ਉਹ ਦੱਸਦਾ ਵੀ ਮੈਨੇਜਰ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਤੂੰ ਫੋਨ ਵੇਚ ਆ ਅਤੇ ਵੀ ਆਪਾਂ ਪੈਸੇ ਅੱਧੇ ਅੱਧੇ ਕਰ ਲਾਂਗੇ। ਮੈਨੂੰ ਪਤਾ ਸੀ ਵੀ ਜੇ ਮੈਂ ਇਹ ਫੋਨ ਵੇਚ ਕੇ ਉਹਨੂੰ ਅੱਧੇ ਪੈਸੇ ਨਹੀਂ ਦੇਊਂਗਾ ਤਾਂ ਮੈਨੂੰ ਇਹ ਨੌਕਰੀ ਤੋਂ ਹੱਥ ਧੋਣੇ ਪੈਣਗੇ। ਭਾਵੇਂ ਕਿ ਅੱਜ ਦੀ ਘੜੀ 'ਚ ਉਹ ਨੌਕਰੀ ਮੇਰੇ ਲਈ ਬਹੁਤ ਜ਼ਰੂਰੀ ਸੀ, ਪਰ ਮੈਂ ਆਪਣੇ ਪਿਓ ਦੀ ਦਿੱਤੀ ਹੋਈ ਇਮਾਨਦਾਰੀ ਚੁਣੀ ਆ। ਮੇਰੀ ਨੌਕਰੀ ਜਾਂਦੀ ਹੈ ਜਾਣ ਦੇ, ਪਰ ਮੈਂ ਆਪਣੀ ਇਮਾਨਦਾਰੀ ਨਹੀਂ ਜਾਣ ਦੇਣੀ। ਇਸ ਕਰਕੇ ਮੈਂ ਇੱਥੇ ਬੈਠਾ ਸੀ। ਅਤੇ ਐਂਡਰਸਨ ਉਹਦੀਆਂ ਗੱਲਾਂ ਤੋਂ ਬੜਾ ਪ੍ਰਭਾਵਿਤ ਹੁੰਦਾ ਅਤੇ ਉਹ ਕਹਿੰਦਾ ਵੀ ਤੁਸੀਂ ਕੌਣ ਕੌਣ ਘਰ ਦੇ ਵਿੱਚ ਰਹਿੰਦੇ ਹੋ? ਉਹ ਆਪਣੇ ਪਰਿਵਾਰ ਬਾਰੇ ਦੱਸਦਾ ਵੀ ਮੇਰੀ ਬਿਮਾਰ ਮਾਂ ਅਤੇ ਮੇਰੀ ਭੈਣ, ਹੈ ਨਾ, ਜਿਹੜੀ ਕਿ ਸੋਫਟ ਇੰਜੀਨੀਅਰ ਬਣਨਾ ਚਾਹੁੰਦੀ ਆ। ਅਤੇ ਆਪ ਵੀ ਉਹ ਦੱਸਦਾ ਵੀ ਮੈਂ ਵੀ ਮੈਡੀਕਲ ਕੀਤਾ, ਹੈ ਨਾ, ਵੀ ਮੈਂ ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਸੀ, ਪਰ ਸਾਡੇ ਘਰ ਦੇ ਹਾਲਾਤ ਆ ਜਿਹੜੇ, ਉਹਨਾਂ ਨੇ ਸਾਨੂੰ ਅਲਾਉ ਨਹੀਂ ਕੀਤਾ। ਤਾਂ ਫਿਰ ਉਹ ਕਹਿੰਦਾ ਵੀ ਤੇਰੀ ਜਗ੍ਹਾ ਇਹੋ ਜਿਹੇ ਹੋਟਲਾਂ ਦੇ ਵਿੱਚ ਵੇਟਰਿੰਗ ਕਰਨ ਦੀ ਨਹੀਂ ਹੈਗੀ, ਤੂੰ ਵੇਟਰ ਨਹੀਂ ਬਣਨਾ ਹੈਗਾ। ਮੇਰੀ ਕੰਪਨੀ ਦੇ ਵਿੱਚ ਤੈਨੂੰ ਮੈਂ ਨੌਕਰੀ ਦੇਊਂ ਅਤੇ ਨਾਲੇ ਤੇਰੀ ਭੈਣ ਦੀ ਪੜ੍ਹਾਈ ਦਾ ਖਰਚਾ ਵੀ ਮੈਂ ਕਰੂੰਗਾ ਅਤੇ ਉਸ ਤੋਂ ਬਾਅਦ ਉਹਦੀ ਨੌਕਰੀ ਅਮਰੀਕਾ ਦੇ ਵਿੱਚ ਮੇਰੀ ਕੰਪਨੀ ਦੇ ਵਿੱਚ ਮੈਂ ਉਹਨੂੰ ਨੌਕਰੀ ਦੇਊਂਗਾ ਅਤੇ ਤੇਰੀ ਮਾਂ ਦਾ ਇਲਾਜ, ਆਹ ਚੱਕ ਪੈਸੇ। ਹੋਰ ਡਾਲਰ ਕੱਢਦਾ ਉਹ ਅਤੇ ਮੱਲੋ ਮੱਲੀ ਉਹਦੇ ਹੱਥ 'ਤੇ ਧਰ ਦਿੰਦਾ, ਇਹਨਾਂ ਨੂੰ ਇਹਨਾਂ ਡਾਲਰਾਂ ਦੇ ਨਾਲ ਆਪਣੀ ਮਾਂ ਦਾ ਇਲਾਜ ਕਰਾ ਅਤੇ ਆਪਣੀ ਜ਼ਿੰਦਗੀ ਵਧੀਆ ਬਣਾ, ਕਿਉਂਕਿ ਜੇ ਮੈਨੂੰ ਇਹ ਫੋਨ ਨਾ ਮਿਲਦਾ ਤਾਂ ਮੇਰੀਆਂ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਇਸ ਫੋਨ ਦੇ ਨਾਲ ਹੀ ਚਲੀਆਂ ਜਾਣੀਆਂ ਸੀ। ਅਤੇ ਮੈਂ ਪੈਸਾ ਤਾਂ ਬਹੁਤ ਕਮਾਇਆ ਹੁਣ ਤੱਕ, ਬਹੁਤ ਪੈਸਾ ਮੇਰੇ ਕੋਲ, ਪਰ ਮੇਰੀ ਘਰ ਵਾਲੀ ਅਤੇ ਮੇਰੀ ਧੀ, ਜਿਨ੍ਹਾਂ ਨੂੰ ਮੈਂ ਹਮੇਸ਼ਾ ਨਾਲ ਰੱਖਦਾ, ਆਪਣੇ ਫੋਨ 'ਚ ਰੱਖਦਾ, ਉਹ ਉਹ ਖੋ ਜਾਣੀਆਂ ਸੀ ਮੇਰੇ ਤੋਂ। ਫਿਰ ਉਹਨੂੰ ਉਹ ਘੁੱਟ ਕੇ ਗਲ ਨਾਲ ਲਾਉਂਦਾ ਅਤੇ ਰਵੀ ਆ ਜਿਹੜਾ ਉਹ ਵੀ ਭਾਵੁਕ ਹੋ ਜਾਂਦਾ, ਮਾਹੌਲ ਉੱਥੇ ਗਮਗੀਨ ਹੋ ਜਾਂਦਾ ਅਤੇ ਜਿਹੜਾ ਪੁਲਿਸ ਵਾਲਾ ਹੁੰਦਾ ਉਹ ਵੀ ਰਵੀ ਦੀ ਇਮਾਨਦਾਰੀ 'ਤੇ ਬੜਾ ਹੈਰਾਨ ਹੁੰਦਾ। ਉਸ ਤੋਂ ਬਾਅਦ ਚਲੋ ਰਵੀ ਉਹਨਾਂ ਨੂੰ ਬਾਏ ਕਹਿੰਦਾ, ਹੈ ਨਾ, ਅਤੇ ਫਿਰ ਰਵੀ ਆਪਣੇ ਘਰ ਆ ਜਾਂਦਾ ਅਤੇ ਅਗਲੇ ਦਿਨ ਅਖਬਾਰ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਲੱਗਦੀ ਆ, ਜਿਹਦੇ ਵਿੱਚ ਇਹ ਲਿਖਿਆ ਜਾਂਦਾ ਕਿ ਇੱਕ ਬਹੁਤ ਵੱਡੇ ਹੋਟਲ ਦਾ ਸਧਾਰਨ ਜਿਹਾ ਵੇਟਰ, ਜਿਹੜਾ ਕਿ ਗਰੀਬੀ ਦੇ ਨਾਲ ਜੂਝ ਰਿਹਾ, ਪਰ ਉਹਨੇ ਆਪਣੀ ਇਮਾਨਦਾਰੀ ਜਿੰਦਾ ਰੱਖੀ, ਅਤੇ ਉਹ ਖਬਰ ਸਾਰੇ ਕਿਤੇ ਫੈਲ ਜਾਂਦੀ ਆ। ਅਤੇ ਉਸ ਤੋਂ ਬਾਅਦ ਜਿਹੜਾ ਰਵੀ ਆ ਉਹ ਉਸ ਹੋਟਲ ਦੇ ਵਿੱਚ ਨਹੀਂ ਜਾਂਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਮੈਨੂੰ ਮੈਨੇਜਰ ਨੇ ਪਤਾ ਨਹੀਂ ਖਰੀਆਂ ਖੋਟੀਆਂ ਸੁਣਾਉਣੀਆਂ। ਪਰ ਅਗਲੇ ਦਿਨ ਜਦੋਂ ਉਹ ਘਰੇ ਹੁੰਦਾ ਤਾਂ ਉਸ ਹੋਟਲ ਦਾ ਮੈਨੇਜਰ ਰਵੀ ਦੇ ਘਰ ਆਉਂਦਾ ਅਤੇ ਉਹ ਰਵੀ ਨੂੰ ਆ ਕੇ ਕਹਿੰਦਾ ਵੀ ਰਵੀ, ਮੈਨੂੰ ਮਾਫ ਕਰ ਦੇ, ਵੀ ਤੇਰੀ ਇਮਾਨਦਾਰੀ ਨੂੰ ਵੀ ਹੈ ਨਾ ਮੈਂ ਬੇਈਮਾਨੀ 'ਚ ਬਦਲਣ ਦੀ ਕੋਸ਼ਿਸ਼ ਕੀਤੀ, ਵੀ ਤੂੰ ਇਮਾਨਦਾਰੀ ਦਿਖਾ ਕੇ ਸਾਬਤ ਕਰਤਾ ਵੀ ਇਮਾਨਦਾਰੀ ਵਾਕਿਆ ਹੀ ਚੰਗੀ ਨੀਤੀ ਹੁੰਦੀ ਆ, ਵੀ ਮੈਂ ਇੱਕ ਫੋਨ ਪਿੱਛੇ ਕਿਵੇਂ ਆਪਣਾ ਮਨ ਬੇਈਮਾਨ ਕਰ ਲਿਆ ਅਤੇ ਤੈਨੂੰ ਮੈਂ ਕਿਵੇਂ ਧਮਕੀਆਂ ਦਿੱਤੀਆਂ, ਜੋ ਕਿ ਮੈਨੂੰ ਨਹੀਂ ਸੀ, ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਤਾਂ ਰਵੀ ਹੈ ਜਿਹੜਾ ਉਹ ਕਹਿੰਦਾ ਵੀ ਨਹੀਂ ਸਰ, ਮਾਫੀ ਮੰਗ ਕੇ ਮੈਨੂੰ ਛੋਟਾ ਨਾ ਕਰੋ। ਅਤੇ ਫਿਰ ਰਵੀ ਹੈ ਜਿਹੜਾ ਉਹ ਦੱਸਦਾ ਵੀ ਮਿਸਟਰ ਐਂਡਰਸਨ ਨੇ ਮੈਨੂੰ ਜੋਬ ਆਫਰ ਕੀਤੀ ਹੈ ਅਤੇ ਉਹ ਜਲਦੀ ਮੈਨੂੰ ਉੱਧਰ ਬੁਲਾ ਰਹੇ ਆ, ਮੇਰੀ ਭੈਣ ਦਾ ਅਤੇ ਮੇਰੀ ਮਾਂ ਦਾ ਇਲਾਜ ਵੀ ਉਹ ਕਰਾ ਰਹੇ ਆ, ਭੈਣ ਦੀ ਪੜ੍ਹਾਈ ਦਾ ਖਰਚਾ ਵੀ ਕਰ ਰਹੇ ਆ। ਅਤੇ ਫਿਰ ਮੈਨੇਜਰ ਕਹਿੰਦਾ ਵੀ ਇਹ ਤੇਰੀ ਇਮਾਨਦਾਰੀ ਦਾ ਫਲ ਆ, ਕਿਉਂਕਿ ਇਮਾਨਦਾਰੀ ਹੈ ਜਿਹੜੀ ਉਹ ਅਨਮੋਲ ਹੁੰਦੀ ਆ, ਉਹਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਜੇ ਐਂਡਰਸਨ ਤੇਰੇ ਲਈ ਇੰਨਾ ਵੀ ਕਰਦਾ ਨਾ, ਉਹ ਵੀ ਥੋੜ੍ਹਾ, ਪਰ ਦੇਖ ਤੂੰ ਇਸ ਹੋਟਲ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਅਤੇ ਆਖਰ ਨੂੰ ਤੇਰੀ ਦਿਖਾਈ ਹੋਈ ਇੱਕ ਵੱਡੀ ਇਮਾਨਦਾਰੀ ਨੇ ਤੇਰੀ ਜ਼ਿੰਦਗੀ ਦੇ ਰਾਹ ਨੂੰ ਸੌਖਾ ਕਰਤਾ। ਉਹਨੂੰ ਗਲ ਨਾਲ ਲਾਉਂਦਾ ਅਤੇ ਫਿਰ ਰਵੀ ਦੀ ਇਮਾਨਦਾਰੀ ਦੇ ਚਰਚੇ ਨਾ ਸਾਰੇ ਦਿੱਲੀ ਸ਼ਹਿਰ ਦੇ ਵਿੱਚ ਹੋ ਜਾਂਦੇ ਆ। ਅਤੇ ਦੋ ਮਹੀਨਿਆਂ ਦੇ ਅੰਦਰ ਅੰਦਰ ਹੀ ਮਿਸਟਰ ਐਂਡਰਸਨ ਆ ਜਿਹੜਾ ਉਹ ਰਵੀ ਨੂੰ ਅਮਰੀਕਾ ਬੁਲਾ ਲੈਂਦਾ, ਆਪਦੇ ਖਰਚੇ 'ਤੇ ਬੁਲਾਉਂਦਾ ਨਾਲੇ। ਫਿਰ ਅਮਰੀਕਾ ਜੋਬ ਕਰਕੇ ਜਿਹੜਾ ਰਵੀ ਆ ਉਹ ਆਪਣੀ ਭੈਣ ਨੂੰ ਪੈਸੇ ਭੇਜਦਾ ਅਤੇ ਦਿੱਲੀ ਦੇ ਵਿੱਚ ਉਹਦੀ ਭੈਣ ਇੱਕ ਵਧੀਆ ਫਲੈਟ ਲੈਂਦੀ ਆ, ਉਹਦੀ ਮਾਂ ਦਾ ਇਲਾਜ ਹੋ ਜਾਂਦਾ, ਦੋਨੋਂ ਮਾਵਾਂ ਧੀਆਂ ਵਧੀਆ ਰਹਿੰਦੀਆਂ। ਜਦੋਂ ਰਵੀ ਦੀ ਭੈਣ ਦੀ ਪੜ੍ਹਾਈ ਪੂਰੀ ਹੋ ਜਾਂਦੀ ਆ, ਫਿਰ ਰਵੀ ਦੀ ਭੈਣ ਅਤੇ ਉਹਦੀ ਮਾਂ ਵੀ ਅਮਰੀਕਾ ਚਲੀਆਂ ਜਾਂਦੀਆਂ ਅਤੇ ਅੱਜ ਉਹ ਦੋਨੋਂ ਭੈਣ ਭਰਾ ਐਂਡਰਸਨ ਦੀ ਕੰਪਨੀ ਦੇ ਵਿੱਚ ਨੌਕਰੀ ਕਰਦੇ ਆ ਅਤੇ ਅਮਰੀਕਾ ਦੇ ਵਿੱਚ ਉਹਨਾਂ ਦਾ ਆਪਣਾ ਬਹੁਤ ਵਧੀਆ ਘਰ ਆ। ਦੋਨਾਂ ਭੈਣ ਭਰਾਵਾਂ ਦੀ ਮਿਹਨਤ ਅਤੇ ਇਮਾਨਦਾਰੀ ਨੇ ਕਿਵੇਂ ਉਹਨਾਂ ਦੋਨਾਂ ਦੀ ਅਤੇ ਉਹਦੀ ਮਾਂ ਦੀ ਜ਼ਿੰਦਗੀ ਬਦਲੀ। ਇਹ ਗੱਲ ਬਿਲਕੁਲ ਸੱਚ ਆ ਕਿ ਇਮਾਨਦਾਰੀ ਸਾਨੂੰ ਕਿੱਥੋਂ ਦੀ ਕਿੱਥੇ ਲੈ ਜੇ, ਇਹ ਸਾਨੂੰ ਵੀ ਨਹੀਂ ਪਤਾ ਹੁੰਦਾ। ਜੇ ਅਸੀਂ ਮਿਹਨਤ ਕਰ ਰਹੇ ਹਾਂ ਅਤੇ ਨਾਲ ਨਾਲ ਅਸੀਂ ਇਮਾਨਦਾਰ ਵੀ ਹਾਂ, ਤਾਂ ਉਹਦਾ ਫਲ ਸਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ। ਇਸ ਕਰਕੇ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਕਦੇ ਵੀ ਸਾਨੂੰ ਆਪਣੇ ਸੁਪਨਿਆਂ ਅਤੇ ਆਪਣੀ ਇਮਾਨਦਾਰੀ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ। ਸਾਨੂੰ ਇਮਾਨਦਾਰੀ ਜਿੰਦਾ ਰੱਖਣੀ ਚਾਹੀਦੀ ਆ ਤਾਂ ਕਿ ਅਸੀਂ ਇੱਕ ਵਧੀਆ ਇਨਸਾਨ ਅਤੇ ਵਧੀਆ ਸਫਲ ਇਨਸਾਨ ਬਣ ਸਕੀਏ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।